ਅੱਜ ਪੰਜਾਬ ਸਰਕਾਰ ਨੇ ਕੇਂਦਰ ਸਰਕਾਰ ਨੂੰ ਇੱਕ ਚਿੱਠੀ ਲਿਖੀ ਹੈ ਕਿ ਜਿਹੜੀ ਪੰਜਾਬ ਨੂੰ ਜਿਹੜਾ ਕਰਜ਼ਾ ਮਿਲਦਾ ਹੈ, ਇਹਦੀ ਜਿਹੜੀ ਹੱਦ ਹੈ ਉਹ ਵਧਾਈ ਜਾਵੇ। ਮਤਲਬ ਇਹ ਕਿ ਸਾਨੂੰ ਜਿਹੜਾ ਕਰਜ਼ਾ ਤੁਸੀਂ ਦਿੰਦੇ ਹੋ, ਜਿਹੜਾ ਲੈ ਲੈ ਕੇ ਅਸੀਂ ਵਰਤ ਰਹੇ ਹਾਂ ਪੰਜਾਬੀ, ਉਹਨੂੰ ਹੋਰ ਲਿਮਟ ਨੂੰ ਵਧਾਓ। ਬੜੀ ਸ਼ਰਮਨਾਕ ਗੱਲ ਹੈ ਕਿ ਇੱਕ ਪਾਸੇ ਤਾਂ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਸਟੇਜਾਂ ਤੇ ਚੁਟਕਲੇ ਸੁਣਾਉਂਦਿਆਂ ਦੂਜੀਆਂ ਪਾਰਟੀਆਂ ਤੇ ਤੰਜ ਕੱਸਦਿਆਂ ਕਹਿੰਦੇ ਆ ਕਿ ਜੇਕਰ ਨੀਅਤ ਸਾਫ਼ ਹੋਵੇ ਤੇ ਫਿਰ ਖਜ਼ਾਨਾ ਕਦੇ ਖਾਲੀ ਨਹੀਂ ਹੁੰਦਾ। ਜੇਕਰ ਮੁੱਖ ਮੰਤਰੀ ਸਾਹਿਬ ਦਾ ਖਜ਼ਾਨਾ ਭਰਿਆ ਹੈ ਤੇ ਫਿਰ ਉਹਨਾਂ ਨੂੰ ਕਰਜ਼ਾ ਲੈਣ ਦੀ ਕੀ ਲੋੜ ਪੈਗੀ? ਜਿਸ ਇਨਸਾਨ ਕੋਲ ਆਪਦਾ ਕਮਾਈ ਦਾ ਸਾਧਨ ਹੋਵੇ, ਉਹਨੂੰ ਕਰਜ਼ਾ ਚੁੱਕਣ ਦੀ ਕੋਈ ਲੋੜ ਪੈਂਦੀ ਹੈ? ਕਦੇ ਨਹੀਂ ਪੈਂਦੀ। ਪਰ ਸਾਡੀ ਬਦਕਿਸਮਤੀ ਇਹ ਵੀ ਸਾਡੇ ਲੋਕਾਂ ਨੂੰ ਜਿਹੋ ਜਿਹਾ ਬੁੱਧੂ ਬਣਾਇਆ ਗਿਆ, ਵੇਖੋ ਜੀ ਦੂਜੀਆਂ ਪਾਰਟੀਆਂ ਨੇ ਕੀਤਾ ਕੁਛ ਨਹੀਂ, ਪੰਜਾਬ ਤੇ ਕਰਜ਼ਾ ਚੜਾਤਾ, ਕੀਤਾ ਕੁਛ ਨਹੀਂ, ਪੰਜਾਬ ਤੇ ਕਰਜ਼ਾ ਚੜਾਤਾ। ਆ ਜਿਹੜੇ ਨਾਰੇ ਆ ਇਹ ਸਾਡੇ ਲੋਕਾਂ ਨੂੰ ਲੈ ਕੇ ਬਹਿ ਗਏ, ਲੋਕਾਂ ਦੇ ਦਿਮਾਗ ਦੇ ਵਿੱਚ ਨਫ਼ਰਤ ਪੈਦਾ ਕਰਤੀ, ਖਾਸ ਕਰਕੇ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਦੇ ਪ੍ਰਤੀ। ਜਦ ਕਿ ਜੇ ਦੂਰ ਅੰਦੇਸ਼ੀ ਨਾਲ ਸੋਚਿਆ ਜਾਏ, ਜਿਹੜਾ ਉੱਨੀ ਸੌ ਚੁਰਾਸੀ ਤੋਂ ਲੈ ਕੇ ਚੁਰਾਨਵੇਂ ਤੱਕ ਪੰਜਾਬ ਦਾ ਉਜਾੜਾ ਹੋਇਆ, ਪੰਜਾਬ ਦੀ ਜਵਾਨੀ ਵੀ ਖਤਮ ਹੋਈ, ਘਰਾਂ ਦੇ ਘਰ ਬਰਬਾਦ ਹੋ ਗਏ, ਵਿਕਾਸ ਨਾਂ ਦੀ ਕੋਈ ਚੀਜ਼ ਨਾ ਚੱਲੀ, ਕਦੇ ਪਾਣੀਆਂ ਦੇ ਨਾਂ ਤੇ ਪੰਜਾਬ ਨੂੰ ਲੁੱਟਿਆ ਗਿਆ, ਕਦੀ ਕਿਸੇ ਨਾਂ ਤੇ, ਕਦੀ ਕਿਸੇ ਨਾਂ ਤੇ। ਤੇ ਜਦੋਂ ਉਜੜੇ ਘਰ ਨੂੰ ਵਸਾਉਣਾ ਹੋਵੇ ਤੇ ਉੱਨੀ ਸੌ ਸਤਾਨਵੇਂ ਚ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਸਰਕਾਰ ਆਈ, ਜਿਨ੍ਹਾਂ ਨੇ ਪੰਜਾਬ ਨੂੰ ਜ਼ੀਰੋ ਪੁਆਇੰਟ ਤੋਂ ਲੈ ਕੇ ਤਾਂ ਚੁੱਕਿਆ, ਜਦ ਕਿ ਨਾ ਤਾਂ ਸੜਕਾਂ ਸਨ, ਨਾ ਬਿਜਲੀ ਸੀ, ਨਾ ਕਿਸਾਨਾਂ ਵਾਸਤੇ ਕੋਈ ਸਾਧਨ ਸੀ, ਨਾ ਕਿਤੇ ਮੰਡੀਆਂ ਸਨ, ਨਾ ਇਸ ਪੰਜਾਬ ਦੇ ਵਿੱਚ ਕੋਈ ਇੰਡਸਟਰੀ ਸੀ, ਕਿਉਂਕਿ ਮਾਹੌਲ ਹੀ ਇਹੋ ਜਿਹਾ ਸੀ ਜਿਸ ਮਾਹੌਲ ਨੇ ਪੰਜਾਬ ਦੇ ਵਿੱਚ ਇਹੋ ਜਿਹਾ ਕੰਮ ਕਰਤਾ ਕਿ ਜਿਹੜੀ ਸਰਕਾਰ ਸੀ ਉਸ ਵੇਲੇ ਦੀ ਕੇਂਦਰ ਦੇ ਵਿੱਚ, ਉਹ ਚਾਹੁੰਦੀ ਸੀ ਕਿ ਪੰਜਾਬੀਆਂ ਨੇ ਜਿਹੜਾ ਸੂਬਾ ਜੁੱਤੀ ਦੇ ਸਿਰ ਤੇ ਲਿਆ, ਭਾਵੇਂ ਅਸੀਂ ਅਧੂਰਾ ਦਿੱਤਾ, ਇਹ ਸੂਬੇ ਦਾ ਨਾਮੋ ਨਿਸ਼ਾਨ ਮਿਟਾਉਣਾ। ਉਸ ਗੱਲ ਨੂੰ ਸੰਭਾਲਦਿਆਂ ਬੜੀ ਦਿਆਨਦਾਰੀ ਦੇ ਨਾਲ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਜਿਹੜਾ ਪੰਜਾਬ ਦੀ ਵਾਗਡੋਰ ਨੂੰ ਸੰਭਾਲਦਿਆਂ ਪੰਜਾਬ ਨੂੰ ਅੱਗੇ ਤੋਰਿਆ। ਕਿਤੇ ਸਕੂਲ ਨਹੀਂ ਸੀ ਲੱਭਦੇ ਹੁੰਦੇ, ਕਿਤੇ ਹਸਪਤਾਲ ਨਹੀਂ ਸੀ ਲੱਭਦੇ ਹੁੰਦੇ, ਜਿਹੜਾ ਉਹ ਦੌਰ ਚੱਲਿਆ। ਸੋ ਸ਼ਾਇਦ ਹੁਣ ਵੇਖਣ ਵਾਲੀ ਗੱਲ ਇਹ ਆ ਕਿ ਜੋ ਕੁਝ ਉਹਨਾਂ ਨੇ ਇਸ ਪੰਜਾਬ ਤੇ ਤਰੱਕੀ ਵਾਸਤੇ ਕੀਤਾ, ਉਹਦੇ ਵਾਸਤੇ ਥੋੜਾ ਘਣਾ ਕਰਜ਼ਾ ਵੀ ਚੁੱਕਣਾ ਪਿਆ ਹੋਵੇਗਾ, ਇਹਦੇ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ। ਪਰ ਉਹਨਾਂ ਨੇ ਨਾਲ ਨਾਲ ਜਿਹੜੀਆਂ ਸਾਡੀਆਂ ਕੇਂਦਰੀ ਸ਼ਕਤੀਆਂ ਸਨ, ਕੇਂਦਰ ਸਰਕਾਰਾਂ ਸਨ, ਉਹਨਾਂ ਦੇ ਨਾਲ ਵੀ ਜਦੋਂ ਉਹ ਜਿੱਤ ਗਏ, ਉਹ ਕਹਿੰਦੇ ਹੁੰਦੇ ਸਨ ਕਿ ਭਾਈ ਓਨਾ ਚਿਰ ਸਾਡੀ ਦੂਸ਼ਣਬਾਜ਼ੀ ਹੈ ਜਿੰਨਾ ਚਿਰ ਸਾਡੇ ਇਲੈਕਸ਼ਨ ਚੱਲਦੇ ਆ। ਜਦੋਂ ਅਸੀਂ ਜਿੱਤ ਗਏ, ਮੈਂ ਪੰਜਾਬ ਦਾ ਮੁੱਖ ਮੰਤਰੀ ਆ, ਮੈਂ ਪੰਜਾਬ ਦੇ ਵਾਸਤੇ ਹਰ ਇਨਸਾਨ ਅੱਗੇ ਝੋਲੀ ਅੱਡਾਂਗਾ ਜਿਹੜਾ ਪੰਜਾਬ ਦਾ ਭਲਾ ਕਰੇ। ਉਹ ਉਸ ਵੇਲੇ ਦੇ ਡਾਕਟਰ ਮਨਮੋਹਨ ਸਿੰਘ ਜੀ ਪ੍ਰਧਾਨ ਮੰਤਰੀ ਸਨ ਤੇ ਡਾਕਟਰ ਮਨਮੋਹਨ ਸਿੰਘ ਜੀ ਨੂੰ ਜਾ ਕੇ ਜਾਂ ਸਾਰੇ ਹੀ ਕੇਂਦਰੀ ਮੰਤਰੀਆਂ ਨੂੰ ਮਿਲਦੇ ਵੀ ਰਹੇ ਤੇ ਉਹਨਾਂ ਤੋਂ ਪੰਜਾਬ ਦੀ ਤਰੱਕੀ ਤੇ ਖੁਸ਼ਹਾਲੀ ਵਾਸਤੇ ਆਪਣਾ ਜਿਹੜਾ ਹੱਕ ਬਣਦਾ ਸੀ ਪੰਜਾਬ ਦਾ, ਉਹ ਲੈ ਕੇ ਆਉਂਦੇ ਰਹੇ। ਤੇ ਦੂਜੇ ਬੰਨੇ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਵੇਖ ਲਓ, ਜਦੋਂ ਦਾ ਕੋਈ ਪੰਜਾਬ ਦੇ ਵਿਕਾਸ ਪ੍ਰੋਜੈਕਟਾਂ ਦੀ ਕੇਂਦਰ ਸਰਕਾਰ ਕੋਲ ਮੀਟਿੰਗ ਹੁੰਦੀ ਹੈ ਤੇ ਬਹਾਨਾ ਮਾਰ ਦਿੰਦੇ, ਅਸੀਂ ਨਹੀਂ ਜਾਣਾ ਜੀ, ਇਹਦਾ ਸਾਡੇ ਨਾਲ ਐਂ ਕਰਦੇ ਆ, ਐਂ ਵਿਤਕਰਾ ਕਰਦੇ ਆ। ਜਦ ਕਿ ਹੁਣ ਪਿੱਛੇ ਜਿਹੜੀ ਕੈਗ ਦੀ ਰਿਪੋਰਟ ਆਈ, ਉਹਦੇ ਵਿੱਚ ਇਹ ਹਵਾਲਾ ਦਿੱਤਾ ਗਿਆ ਵੀ ਕਿੰਨੇ ਸੌ ਕਰੋੜ ਰੁਪਈਆ ਜਿਹੜਾ ਪੰਜਾਬ ਸਰਕਾਰ ਵੱਲੇ ਕੇਂਦਰ ਦਾ ਆਇਆ, ਭਾਵੇਂ ਕਿ ਸਾਡਾ ਵੀ ਉਹਦੇ ਟੈਕਸ ਬਣਦਾ ਸੀ, ਉਹਦਾ ਇਹਨਾਂ ਨੇ ਅਜੇ ਤੱਕ ਉਹਨਾਂ ਨੂੰ ਹਵਾਲਾ ਹੀ ਨਹੀਂ ਦਿੱਤਾ ਕਿ ਅਸੀਂ ਵਰਤਿਆ ਕਿੱਥੇ ਆ। ਤੇ ਉਲਟਾ ਹੁਣ ਜਦੋਂ ਪੰਜਾਬ ਸਰਕਾਰ ਕਰਜ਼ਾ ਚੁੱਕਣ ਵਾਸਤੇ ਫਿਰ ਉਹਨਾਂ ਨੂੰ ਚਿੱਠੀਆਂ ਪਾ ਰਹੀ ਹੈ ਵੀ ਸਾਨੂੰ ਕਰਜ਼ੇ ਦੀ ਜਿਹੜੀ ਮਿਆਦ ਉਹ ਵਧਾਉਣ ਦਿੱਤੀ ਜਾਵੇ, ਜਦ ਕਿ ਪੈਕੇਜ ਮੰਗਣਾ ਹੁੰਦਾ ਸੀ ਜਾ ਕੇ ਕੇਂਦਰ ਸਰਕਾਰ ਕੋਲੋਂ, ਕੇਂਦਰ ਸਰਕਾਰ ਤੋਂ ਅਸੀਂ ਲੈਣਾ ਹੁੰਦਾ। ਚਲੋ ਦੂਸ਼ਣਬਾਜ਼ੀਆਂ ਸਿਆਸੀ ਤੌਰ ਤੇ ਉਹ ਜਿਹੜੀਆਂ ਕਿੜਾਂ ਨੇ ਉਹ ਚੱਲਦੀਆਂ ਰਹਿੰਦੀਆਂ ਨੇ, ਪਰ ਜਦੋਂ ਬੰਦਾ ਕਿਸੇ ਕੁਰਸੀ ਤੇ ਬੈਠ ਜਾਂਦਾ ਤੇ ਫਿਰ ਉਹਨੂੰ ਚਾਹੀਦਾ ਹੈ ਕਿ ਉਹ ਪੰਜਾਬ ਦੀ ਤਰੱਕੀ ਤੇ ਖੁਸ਼ਹਾਲੀ ਵਾਸਤੇ ਕਰੇ। ਪਰ ਹੈਰਾਨਗੀ ਮਹਿਸੂਸ ਹੈ ਕਿ ਪੰਜਾਬ ਦਾ ਮੁੱਖ ਮੰਤਰੀ ਉਂਝ ਦਾ ਕੋਈ ਨਿੱਜੀ ਕੰਮ ਹੋਵੇ ਤੇ ਮਿੰਟ ਲਾਉਂਦਾ ਅਮਿਤ ਸ਼ਾਹ ਕੋਲ ਜਾਣ ਨੂੰ, ਉਹਦੇ ਕੋਲ ਜਾ ਪਹੁੰਚਦਾ। ਤੇ ਇਸ ਤਰ੍ਹਾਂ ਜਦੋਂ ਪੰਜਾਬ ਦੇ ਕੋਈ ਇਸ ਵੇਲੇ ਜਿਹੜਾ ਵਿੱਤੀ ਸੰਕਟ ਪੰਜਾਬ ਤੇ ਜਿਹੜਾ ਮੰਡਰਾ ਰਿਹਾ ਹੈ, ਉਹਨੂੰ ਵੇਖ ਕੇ ਕਦੀ ਵੀ ਮੁੱਖ ਮੰਤਰੀ ਨੇ ਇਹ ਫਰਾਖਦਿਲੀ ਨਹੀਂ ਵਿਖਾਈ ਕਿ ਉਹ ਸਾਰੀਆਂ ਪਾਰਟੀਆਂ ਨੂੰ ਨਾਲ ਲਵੇ ਤੇ ਕੇਂਦਰ ਸਰਕਾਰ ਨਾਲ ਪੰਜਾਬ ਬਾਰੇ ਗੱਲ ਕਰੇ। ਦੂਜੇ ਨੰਬਰ ਤੇ ਰਹਿ ਗਈ ਗੱਲ, ਜੇ ਪਹਿਲਾਂ ਜਿਹੜਾ ਕਰਜ਼ਾ ਮੁੱਖ ਮੰਤਰੀ ਸਾਹਿਬ ਹੁਣ ਤੱਕ ਲੈ ਚੁੱਕੇ ਆ, ਅਰਬਾਂ ਰੁਪਈਆ ਦਾ ਕਰਜ਼ਾ ਪੰਜਾਬ ਤੇ ਇਹਨਾਂ ਤਿੰਨਾਂ ਸਾਲਾਂ 'ਚ ਚੜ੍ਹ ਗਿਆ ਨਵੇਂ ਸਿਰਿਓਂ। ਮੁੱਖ ਮੰਤਰੀ ਸਾਹਿਬ ਦੱਸਣਗੇ ਕਿ ਉਹ ਪੈਸਾ ਜਿਹੜਾ ਕਰਜ਼ਾ ਲਿਆ ਉਹ ਗਿਆ ਕਿਹੜੇ ਪਾਸੇ। ਪੰਜਾਬ ਦੇ ਵਿੱਚ ਤਾਂ ਵਿਕਾਸ ਨਾਂ ਦੀ ਕਿਤੇ ਇੱਟ ਤੱਕ ਨਹੀਂ ਲੱਗੀ, ਕੋਈ ਪ੍ਰੋਜੈਕਟ ਨਹੀਂ ਚੱਲਿਆ, ਉਹ ਕਰਜ਼ਾ ਕਿਹੜੇ ਪਾਸੇ ਗਿਆ ਚਲਾ? ਸਿਰਫ ਤੋਂ ਸਿਰਫ ਮਸ਼ਹੂਰੀਆਂ ਤੇ ਪੈਸਾ ਲਾਇਆ ਗਿਆ, ਚਾਹੇ ਹਿੰਦੁਸਤਾਨ ਦਾ ਉਧਰਲਾ ਕੋਨਾ, ਚਾਹੇ ਹਿੰਦੁਸਤਾਨ ਦਾ ਇੱਧਰਲਾ ਕੋਨਾ, ਪੰਜਾਬ ਸਰਕਾਰ ਦੀਆਂ ਮਸ਼ਹੂਰੀਆਂ ਅਰਬਾਂ ਰੁਪਈਆਂ 'ਚ ਗਈਆਂ ਤੇ ਜਾ ਰਹੀਆਂ ਨੇ, ਤੇ ਉਲਟਾ ਸਾਡੇ ਲੋਕਾਂ ਤੇ ਉਹਨਾਂ ਦਾ ਖੂਨ ਚੂਸਿਆ ਜਾ ਰਿਹਾ। ਤੁਸੀਂ ਵੇਖ ਲਓ ਬੱਸ ਕਿਰਾਇਆ ਕਿੰਨਾ ਵਧਾਇਆ ਗਿਆ, ਡੀਜ਼ਲ ਦਾ ਰੇਟ ਵਧਾਤਾ ਹੈ, ਪੈਟਰੋਲ ਦਾ ਰੇਟ ਵਧਾਤਾ ਹੈ, ਉੱਤੋਂ ਨਾਲ ਤਿੰਨ ਰੁਪਈਏ ਪ੍ਰਤੀ ਯੂਨਿਟ ਬਿਜਲੀ ਵੀ ਵਧਾਤੀ ਹੈ। ਇਹ ਸਾਰਾ ਕੁਝ ਪੰਜਾਬੀਓ ਸਹਿਣ ਨਹੀਂ ਹੋਣਾ।
ਤੇ ਉਲਟੋ ਹੁਣ ਨਾਲ ਕਹਿ ਰਹੇ ਆ ਕਿ ਸਾਡੀ ਕਰਜ਼ੇ ਦੀ ਹੱਦ ਵੀ ਵਧਾ ਦਿਓ। ਇਹਦਾ ਮਤਲਬ ਕੀ ਹੈ? ਇਹ ਤਾਂ ਰਾਜਨੀਤੀ ਬਦਲਣ ਆਏ ਸੀ, ਕਿ ਇਹੀ ਬਦਲਾਅ ਸੀ? ਕਿ ਆਹ ਕੁਛ ਹੀ ਕਰਨਾ ਸੀ? ਪੰਜਾਬ ਨੂੰ ਖਤਮ ਹੀ ਕਰਨਾ ਸੀ ਇਹਨਾਂ ਨੇ? ਤੇ ਮੈਂ ਸਭ ਤੋਂ ਵੱਡੀ ਇਹ ਗੱਲ ਤਰਾਸਦੀ ਸਮਝਦਾ ਵੀ ਜਿਹੜੇ ਸਾਡੇ ਲੋਕ ਨਿੱਕੇ ਨਿੱਕੇ ਲਾਲਚਾਂ ਦੀ ਖਾਤਰ, ਜਿਹੜੇ ਸਾਡੇ ਲੋਕ ਕਦੇ ਵੀ ਉੱਚੀ ਸੋਚ ਨੂੰ ਲੈ ਕੇ ਨਹੀਂ ਚੱਲੇ, ਮਿੰਟ 'ਚ ਗੁੰਮਰਾਹ ਹੋ ਜਾਂਦੇ ਰਹੇ, ਇਹ ਉਹਨਾਂ ਲੋਕਾਂ ਦਾ ਵੀ ਕਸੂਰ ਹੈ ਕਿ ਉਹਨਾਂ ਨੇ ਇੱਕ ਇਹੋ ਜਿਹੇ ਬੰਦਿਆਂ ਦੇ ਹੱਥ ਰਾਜ ਫੜਾਤਾ ਜਿਨ੍ਹਾਂ ਨੂੰ ਕੋਈ ਪਤਾ ਹੀ ਨਹੀਂ ਕਰਨਾ ਕੀ, ਸਿਰਫ ਸਿਰਫ ਚੁਟਕਲੇ ਆ। ਉਹ ਜਿਵੇਂ ਆਂਹਦੇ ਹੁੰਦੇ ਉੱਥੇ ਵਿਧਾਨ ਸਭਾ 'ਚ ਵੇਖ ਲਓ, ਕਦੇ ਪਜਾਮੀਆਂ ਦੀ ਗੱਲ, ਕਦੇ ਲੋਈਆਂ ਦੀ ਗੱਲ, ਉਹ ਆਪਸ ਵਿੱਚ ਹੱਸ ਖੇਡ ਕੇ ਟਾਲ ਕੇ ਅਰਬਾਂ ਰੁਪਈਆ ਪੰਜਾਬ ਦਾ ਬਰਬਾਦ ਕੀਤਾ ਜਾ ਰਿਹਾ ਹੈ। ਸੋ ਪੰਜਾਬ ਸਰਕਾਰ ਦੇ ਨੁਮਾਇੰਦਿਆਂ ਨੂੰ ਇਹ ਸਪਸ਼ਟ ਕਰਨਾ ਚਾਹੀਦਾ ਹੈ ਕਿ ਤੁਸੀਂ ਕਰਜ਼ਾ ਚੁੱਕ ਕਾਹਦੇ ਵਾਸਤੇ ਲਏ ਹੋ? ਤੁਸੀਂ ਤਾਂ ਕਹਿੰਦੇ ਸੋ ਕਿ ਜਿਹੜਾ ਪਹਿਲਾਂ ਸਰਕਾਰਾਂ ਨੇ ਕਰਜ਼ਾ ਚੜ੍ਹਾਇਆ ਉਹ ਵੀ ਲਾਹ ਦਿਆਂਗੇ, ਅਸੀਂ ਰੇਤਾ ਵੇਚਣ ਵਾਲੀ ਇਹੋ ਜਿਹੀ ਪਾਲਿਸੀ ਲੈ ਕੇ ਆਵਾਂਗੇ, ਉਹਦੇ ਚੋਂ ਇੰਨੇ ਹਜ਼ਾਰ ਕਰੋੜ ਰੁਪਈਆ ਆ ਜਾਏਗਾ, ਅਸੀਂ ਸ਼ਰਾਬ ਵਾਲੀ ਇਹੋ ਜਿਹੀ ਪਾਲਿਸੀ ਲਿਆਵਾਂਗੇ, ਉਹਦੇ 'ਚ ਇੰਨੀ ਕਮਾਈ ਆ ਜਾਏਗੀ, ਅਸੀਂ ਫਲਾਣੀ ਪਾਲਿਸੀ ਚੋਂ ਕੱਢ ਲਾਂਗੇ, ਫਲਾਣੀ ਪਾਲਿਸੀ ਚੋਂ ਕੱਢ ਲਾਂਗੇ। ਪਰ ਆਹ ਕਰਜ਼ੇ ਚੁੱਕਣ ਨੂੰ ਮਿਆਦਾਂ ਵਧਾਉਣ ਵਾਸਤੇ ਜਾਂ ਕਰਜ਼ੇ ਦੀ ਹੋਰ ਡਿਮਾਂਡ ਕਰਨ ਵਾਸਤੇ ਇਹ ਕਿਹੜੀ ਪਾਲਿਸੀ ਹੈ? ਇਹ ਕਿਹੜੀ ਪਾਲਿਸੀ ਲੈ ਕੇ ਆ ਰਹੇ ਹੋ? ਅੱਜ ਪੰਜਾਬੀਆਂ ਨੂੰ ਕੱਲਾ ਕੱਲਾ ਸਵਾਲ ਪੁੱਛਣ ਦੀ ਲੋੜ ਹੈ ਕਿ ਪਹਿਲਾਂ ਆਇਆ ਪੈਸਾ ਜਿਹੜਾ ਸਾਡੇ ਕੋਲ ਵਸੂਲਿਆ ਜਾ ਰਿਹਾ ਟੈਕਸ ਰੂਪੀ ਪੈਸਾ, ਉਹ ਕਿੱਥੇ ਆ? ਉਹ ਕਿਤੇ ਵੀਆਈਪੀ ਕਲਚਰ 'ਚ ਕਲਚਰ 'ਚ ਜਾਂ ਕਿਤੇ ਜਿਹੜਾ ਜਿਹੜਾ ਸਾਡਾ ਮਸ਼ਹੂਰੀਆਂ ਵਾਲਾ ਸਿਸਟਮ ਹੈ, ਕੀਤਾ ਕੱਖ ਨਹੀਂ, ਉਹਨੂੰ ਵਿਖਾਉਣ ਵਾਸਤੇ ਕਿਤੇ ਤਾਂ ਨਹੀਂ ਵਰਤਿਆ ਜਾ ਰਿਹਾ? ਕਿਤੇ ਹੋਰ ਜਿਹੜੇ ਸੂਬਿਆਂ 'ਚ ਹੁਣ ਵਿਧਾਨ ਸਭਾ ਚੋਣਾਂ ਆ ਰਹੀਆਂ ਨੇ, ਉਹਨਾਂ ਵਾਸਤੇ ਪੈਸਾ ਇਕੱਠਾ ਕਰਨ ਲਈ ਸਾਡੇ ਤੇ ਜਿਹੜਾ ਇਹ ਥੋਪਿਆ ਤਾਂ ਨਹੀਂ ਜਾ ਰਿਹਾ ਟੈਕਸ ਵਗੈਰਾ ਸਾਰਾ? ਇਹ ਪੰਜਾਬੀਓ ਬੜੇ ਵੱਡੇ ਸਵਾਲ ਨੇ। ਜੇਕਰ ਅਸੀਂ ਅੱਜ ਜਾਗਰੂਕ ਨਾ ਹੋਏ, ਅਸੀਂ ਕਦੇ ਵੀ ਫਿਰ ਜਿਹੜੇ ਲੋਕ ਸਾਨੂੰ ਮਾਫ ਨਹੀਂ ਕਰਨਗੇ। ਆਉਣ ਵਾਲਾ ਸਮਾਂ ਤੇ ਇਹ ਗੱਲ ਵੇਖ ਕੇ ਚੱਲੋ, ਕਿਹਨੇ ਵਿਕਾਸ ਕਰਾਇਆ? ਜੇ ਕਿਸੇ ਨੇ ਘਰ, ਅਸੀਂ ਆਪਦਾ ਘਰ ਵੀ ਬਣਾਉਣੇ ਆ, ਜੇ ਕਿਸੇ ਇਨਸਾਨ ਨੇ ਕੋਈ ਜਾਇਦਾਦ ਖਰੀਦਣ ਵਾਸਤੇ, ਕੋਈ ਆਪਦੇ ਬੱਚਿਆਂ ਦੇ ਰਹਿਣ ਸਹਿਣ ਵਾਸਤੇ ਬਣਾਇਆ, ਤੇ ਉਹਨੂੰ ਕਰਜ਼ਾ ਨਹੀਂ ਕਿਹਾ ਜਾ ਸਕਦਾ, ਉਹਨੂੰ ਫਿਕਰ ਵੀ ਹੁੰਦਾ ਮੈਂ ਲਾਹੁਣਾ ਕਿਵੇਂ ਆ। ਪਰ ਸਭ ਤੋਂ ਵੱਡੀ ਗੱਲ ਇੱਥੇ ਕੀਤਾ ਕੱਖ ਵੀ ਨਹੀਂ, ਕਰਜ਼ਾ ਜਿਹੜਾ ਹੈ ਅਰਬਾਂ ਰੁਪਈਆ ਚੁੱਕੀ ਜਾਂਦੇ ਆ, ਉਹ ਕਾਹਦੇ ਵਾਸਤੇ ਆ? ਪੰਜਾਬੀਆਂ ਨੂੰ ਸਵਾਲ ਜਿਹੜਾ ਉਹ ਖੜ੍ਹਾ ਕਰਨਾ ਚਾਹੀਦਾ।